ਸੁਖ ਮੰਗਤ ਦੁਖ ਆਗਲ ਆਵੇ, ਸੋ ਸੁਖ ਹਮੂ ਨਾ ਮੰਗਿਆ ਭਾਵੇ। ਕਿਉਂਕਿ ਹਰ ਸੁੱਖ ਦੇ ਪਿੱਛੇ ਦੁੱਖ ਹੁੰਦਾ ਹੈ, ਤੇ ਜੇ ਮੈਂ ਸੁੱਖ ਮੰਗ ਲਿਆ ਤਾਂ ਦੁੱਖ ਵੀ ਆ ਜਾਏਗਾ, ਜੇ ਮੈਂ ਜਨਮ ਮੰਨ ਲਿਆ ਤਾਂ ਮਰਨ ਵੀ ਆਵੇਗਾ, ਜੇ ਮੈਂ ਜਵਾਨੀ ਮੰਗ ਲਈ ਤਾਂ ਬੁਢੇਪਾ ਵੀ ਆਵੇਗਾ, ਜੇ ਮੈਂ ਸੁੱਖ ਮੰਗ ਲਿਆ ਤਾਂ ਦੁੱਖ ਵੀ ਆਵੇਗਾ। ਆਪਾਂ ਮੰਗਦੇ ਹੀ ਨਹੀਂ, ਨਹੀਂ ਚਾਹੀਦਾ। ਬੜੀ ਹਿੰਮਤ ਦੀ ਗੱਲ ਹੈ, ਬੜੇ ਸੂਝ ਸਮਝ ਦੀ ਗੱਲ ਹੈ। ਸੁਖ ਮੰਗਤ ਦੁੱਖ ਆਗਲ ਆਵੇ। ਹੇ ਪ੍ਰਭੂ, ਤੂੰ ਕੱਲਾ ਜਨਮ ਬਣਾਇਆ ਹੀ ਨਹੀਂ, ਜਨਮ ਨਾਲ ਮਰਨ ਬਣਾ ਦਿੱਤਾ ਹੈ। ਤੂੰ ਕੱਲਾ ਦਿਨ ਬਣਾਇਆ ਹੀ ਨਹੀਂ, ਦਿਨ ਦੇ ਨਾਲ ਰਾਤ ਬਣਾ ਦਿੱਤੀ ਹੈ। ਤੂੰ ਕੱਲਾ ਸੁੱਖ ਬਣਾਇਆ ਹੀ ਨਹੀਂ, ਸੁੱਖ ਦੇ ਨਾਲ ਦੁੱਖ ਬਣਾ ਦਿੱਤਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੋ ਅਰਦਾਸ ਕਰਦਾ ਹੈ ਤੇ ਹੇ ਪ੍ਰਭੂ ਮੈਨੂੰ ਸੁੱਖ ਦੇ, ਸਿਰਫ ਸੁੱਖ ਦੇ, ਕਦੀ ਦੁੱਖ ਨਾ ਦੇਈਂ। ਤਾਂ ਹੁਣ ਗੁਰੂ ਨਾਨਕ ਦੇ ਬਚਨ ਸੁਣੋ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਝੱਖ ਮਾਰਦਾ ਹੈ, ਇਹ ਝੱਖ ਪਿਆ ਮਾਰਦਾ ਹੈ। ਪੰਕਤੀਆਂ ਸੁਣ ਲੈਣਾ। ਨਾਨਕ ਬੋਲਣ ਝਖਣਾ, ਮੈਂ ਯਥਾਰਥ ਗੱਲਾਂ ਤੁਹਾਡੇ ਸਾਹਮਣੇ ਰੱਖ ਰਿਹਾ। ਨਾਨਕ ਬੋਲਣ ਝਖਣਾ, ਇਹ ਬੋਲਣਾ ਝੱਖ ਮਾਰਨਾ ਹੈ। ਕਿਹੜਾ? ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੇ ਸੁਖ, ਸੁਖ ਦੁੱਖ ਦੋਵੇਂ ਕਪਰੇ ਪਹਿਰੇ ਜਾਏ ਮਨੁੱਖ। ਇਹ ਝੱਖ ਮਾਰਨਾ ਹੈ, ਸਿਰਫ ਮੈਨੂੰ ਸੁੱਖ ਦੇ, ਸਿਰਫ ਸੁੱਖ ਹੈ ਹੀ ਨਹੀਂ। ਤਸਵੀਰ ਦੇ ਦੋ ਰੁਖ ਨੇ, ਹਰ ਸਿੱਕੇ ਦੇ ਦੋ ਪਹਿਲੂ ਨੇ, ਸੰਸਾਰ ਦੇ ਦੋ ਪਹਿਲੂ ਨੇ, ਜਨਮ ਹੈ, ਮਰਨ ਹੈ, ਦਿਨ ਹੈ, ਰਾਤ ਹੈ, ਖੁਸ਼ੀ ਹੈ, ਗਮੀ ਹੈ, ਹਾਸੇ ਨੇ, ਰੋਣੇ ਨੇ। ਕਬੀਰ ਕਹਿੰਦੇ ਨੇ ਆਪਾਂ ਸੁੱਖ ਮੰਗਦੇ ਹੀ ਨਹੀਂ, ਜਨਮ ਮੰਗਦੇ ਹੀ ਨਹੀਂ। ਜਨਮ ਮੰਨਿਆ ਤਾਂ ਮਰਨ ਵੀ ਨਾਲ ਆਵੇਗਾ, ਆਪਾਂ ਮੰਗਦੇ ਹੀ ਨਹੀਂ, ਗੱਲ ਖਤਮ। ਦੂਸਰੇ ਨੇ ਭਗਤ ਨਾਮਦੇਵ, ਇਹਨਾਂ ਦਾ ਢੰਗ ਹੋਰ ਹੈ। ਇਹ ਕਹਿੰਦੇ ਨੇ ਜੇ ਰਾਜ ਦੇ ਤਾਂ ਕਮਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਜੇ ਤੂੰ ਮੈਨੂੰ ਛਤਰਪਤੀ ਰਾਜਾ ਬਣਾ ਦੇਵੇਂ, ਸਾਡਾ ਵੱਧ ਕੀ ਜਾਣਾ ਹੈ, ਤੇ ਜੇ ਤੂੰ ਦਰ ਦਰ ਦਾ ਭਿਖਾਰੀ ਬਣਾ ਦੇਵੇਂ, ਸਾਡਾ ਘਟ ਕੀ ਜਾਣਾ ਹੈ। ਸਾਨੂੰ ਰਾਜਾ ਹੋਣਾ ਵੀ ਕਬੂਲ, ਸਾਨੂੰ ਭਿਖਾਰੀ ਹੋਣਾ ਵੀ ਕਬੂਲ, ਸਾਨੂੰ ਸੁੱਖ ਵੀ ਕਬੂਲ, ਸਾਨੂੰ ਦੁੱਖ ਵੀ ਕਬੂਲ, ਸਾਨੂੰ ਦਿਨ ਵੀ ਕਬੂਲ, ਸਾਨੂੰ ਰਾਤ ਵੀ ਕਬੂਲ, ਸਾਨੂੰ ਜਨਮ ਵੀ ਕਬੂਲ, ਸਾਨੂੰ ਮਰਨ ਵੀ ਕਬੂਲ। ਇਹ ਨਾਮਦੇਵ, ਮੈਨੂੰ ਦੋਵੇਂ ਹੀ ਕਬੂਲ ਨੇ, ਮੇਰੇ ਲਈ ਦੋਵੇਂ ਬਰਾਬਰ ਨੇ। ਕਬੀਰ ਕੋਈ ਥੋੜ੍ਹੀ ਜਿਹੀਆਂ ਬਾਰੀਕ ਗੱਲ ਕਰਦੇ ਨੇ, ਹੇ ਪ੍ਰਭੂ ਆਪਾਂ ਦੋਵਾਂ ਦੇ ਹੀ ਤਿਆਗੀ, ਨਹੀਂ ਚਾਹੀਦਾ ਜਨਮ, ਨਾਲ ਮਰਨ ਚਲੇਗਾ।
ਨਹੀਂ ਚਾਹੀਦਾ ਸੁੱਖ, ਫਿਰ ਨਾਲ ਦੁੱਖ ਮਿਲੇਗਾ। ਹੁਣ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਇਹ ਮਨੁੱਖ ਕਿੰਨਾ ਕੁ ਦੁਖੀ ਹੈ? ਪਹਿਲੇ ਨਾਪ ਤੋਲ ਕਰ ਲੈਣਾ ਕਿਤਨਾ ਕੁ ਸੁਖੀ ਹੈ। ਬਸ ਜਿਤਨਾ ਸੁਖੀ ਹੈ ਉਤਨਾ ਹੀ ਦੁਖੀ ਹੈ। ਇਹ ਦਾਅਵੇ ਨਾਲ ਮੈਂ ਕਹਿੰਦਾ, ਇਸ ਚੱਕਰ 'ਚ ਨਾ ਪੈਣਾ। ਇਹ ਇਤਨਾ ਵੱਡਾ ਸੁਖੀ ਹੈ ਤਾਂ ਸੁਖੀ ਹੋਵੇਗਾ ਨਹੀਂ, ਉਤਨਾ ਹੀ ਵੱਡਾ ਦੁਖੀ ਹੈ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਤੁਸੀਂ ਦੁੱਖ ਨੂੰ ਕਿਸ ਤਰ੍ਹਾਂ ਨਾਪੋਗੇ ਇਹ ਬੰਦਾ ਕਿੰਨਾ ਕੁ ਦੁਖੀ ਹੈ? ਦੁੱਖ ਨੂੰ ਸਿੱਧੇ ਨਹੀਂ ਨਾਪ ਸਕੋਗੇ। ਪਹਿਲੇ ਨਾਪੋ ਸੁਖੀ ਕਿਤਨਾ ਹੈ, ਬਸ ਉਨਾ ਹੀ ਦੁਖੀ ਹੈ, ਉਤਨਾ ਹੀ ਦੁਖੀ ਹੈ। ਇਹ ਦੋਵੇਂ ਇਕੱਠੇ ਹੀ ਚੱਲਦੇ ਨੇ, ਦੋਵੇਂ ਇਕੱਠੇ ਚੱਲਦੇ ਨੇ। ਕਬੀਰ ਦੀ ਸਮਝ ਹੈ। ਕਬੀਰ ਕਹਿੰਦੇ ਨੇ ਪ੍ਰਭੂ ਆਪਾਂ ਨਹੀਂ ਮੰਗਦੇ, ਗੱਲ ਖਤਮ, ਨਹੀਂ ਚਾਹੀਦਾ ਸੁੱਖ, ਨਹੀਂ ਚਾਹੀਦਾ, ਦੁੱਖ ਆਵੇਗਾ। ਸੁਖ ਮੰਗਤ ਦੁੱਖ ਆਗਲ ਆਵੇ, ਮੰਗਦਾ ਮੈਂ ਸੁੱਖਾਂ, ਸੁੱਖ ਦੇ ਨਾਲ ਦੁੱਖ ਵੀ ਆ ਜਾਂਦਾ ਹੈ। ਹੁਣ ਕਿਵੇਂ ਕਹੋਗੇ ਤੁਸੀਂ ਕੋਇਨ ਕੋਈ ਸਿੱਕਾ ਮੰਗੋ ਕਿਸੇ ਕੋਲ ਤੇ ਆਖੋ ਇਹਦੇ ਇੱਕ ਪਾਸਾ ਦੇ ਦੇ, ਦੂਜਾ ਪਾਸਾ ਤੂੰ ਆਪਣੇ ਕੋਲ ਰੱਖ। ਹੁਣ ਸਿੱਕੇ ਦੇ ਦੋਵੇਂ ਪਾਸੇ ਕੋਲ ਜੇਬ ਵਿੱਚ ਰੱਖਣੇ ਪੈਣੇ ਨੇ, ਇੱਕ ਪਾਸਾ ਕਿਸ ਤਰ੍ਹਾਂ? ਇਹ ਤੇ ਦੋਵੇਂ ਇਕੱਠੇ ਹੀ ਰੱਖਣੇ ਪੈਣਗੇ। ਸੁੱਖ ਦੇ ਨਾਲ ਹੀ ਦੁੱਖ ਜੁੜਿਆ ਹੋਇਆ ਹੈ, ਜਨਮ ਦੇ ਨਾਲ ਹੀ ਮਰਨ ਜੁੜਿਆ ਹੋਇਆ ਹੈ। ਇਹ ਵੀ ਮੈਂ ਅਰਜ਼ ਕਰਾਂ, फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਇਹ ਚਿਕਨੇ ਚੁਪਣੇ ਚਿਹਰੇ, ਮੁਸਕਰਾਉਂਦੇ ਹੋਏ ਚਿਹਰੇ, ਪਤਾ ਨਹੀਂ ਅੰਦਰ ਕਿਤਨਾ ਰੋਣਾ ਛੁਪਾਈ ਬੈਠੇ ਨੇ, ਉੱਪਰ ਦੇ ਭੁਲੇਖੇ 'ਚ ਨਾ ਪੈ ਜਾਣਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਇਸ ਚੱਕਰ 'ਚ ਨਾ ਪੈਣਾ। ਐ ਮੁਸਕਰਾਉਂਦੇ ਹੋਏ ਚਿਹਰੇ, ਖਿੜੇ ਹੋਏ ਚਿਹਰੇ, ਇਹ ਚਮਚਮਾਂਦੇ ਹੋਏ ਚਿਹਰੇ, ਯਕੀਨ ਜਾਣੋ ਬੜਾ ਗਮ ਅੰਦਰ ਛੁਪਾਈ ਬੈਠੇ ਨੇ, ਬੜੇ ਰੋਣੇ ਅੰਦਰ ਛੁਪਾਈ ਬੈਠੇ ਨੇ। ਇਹ ਸੰਸਾਰ ਇਕੱਠਾ ਹੈ। ਭਗਤ ਨਾਮਦੇਵ ਕਹਿੰਦੇ ਨੇ ਪ੍ਰਭੂ ਸਾਨੂੰ ਦੋਵੇਂ ਹੀ ਕਬੂਲ, ਤੂੰ ਬਣਾਇਆ ਜੋ ਇਸ ਢੰਗ ਨਾਲ ਹੈ। ਕਬੀਰ ਕਹਿੰਦੇ ਨੇ ਆਪਾਂ ਦੋਹਾਂ ਦੇ ਤਿਆਗੀ ਹੈ, ਦੋਵੇਂ ਹੀ ਨਹੀਂ ਚਾਹੀਦੇ, ਦੋਵੇਂ ਬਰਾਬਰ, ਦੋਹਾਂ ਦੀ ਸੂਝ ਮਹਾਨ। ਸੰਸਾਰੀ ਕਿਸ ਨੂੰ ਕਹਿੰਦੇ ਨੇ? ਹੇ ਪ੍ਰਭੂ ਜਨਮ ਤੇ ਚਾਹੀਦਾ, ਮਰਨ ਨਹੀਂ। ਮਰਦੇ ਦਮ ਤੱਕ ਲੋਕੀ ਜਨਮ ਦਿਨ ਮਨਾਉਂਦੇ ਨੇ, ਹੋਰ ਕੀ ਕਰਦੇ ਨੇ, ਹੋਰ ਕੀ ਕਰਦੇ ਨੇ? ਦੇਖੋ, ਇੱਕ ਬੱਚਾ ਜਨਮ ਦਿਨ ਮਨਾਵੇ, ਮਾਫ ਕੀਤਾ ਜਾ ਸਕਦਾ, ਵਿਚਾਰਾ ਨਾ ਸਮਝ ਹੈ। ਤੇ ਇੱਕ ਜਵਾਨ ਜਨਮ ਦਿਨ ਮਨਾਵੇ, ਜ਼ਰਾ ਮੂਰਖ ਹੋਵੇਗਾ, ਹੋਰ ਕੀ ਹੈ। ਤੇ ਇੱਕ ਬੁੱਢਾ ਵੀ ਜਨਮ ਦਿਨ ਮਨਾਵੇ, ਗੁਸਤਾਖੀ ਮਾਫ, ਲਾਨਤਾਂ ਤੋਂ ਬਿਨਾਂ ਹੋਰ ਕੀ ਪਾਇਆ ਜਾ ਸਕਦਾ ਹੈ? ਹੋਰ ਕੀ ਪਾਇਆ ਜਾ ਸਕਦਾ? ਮਰਨ ਦੇ ਨੇੜੇ ਰੋਜ਼-ਰੋਜ਼ ਮਨੁੱਖ ਮਰਨ ਦਿਨ ਦੇ ਨੇੜੇ ਜਾ ਰਿਹਾ। ਗੁਰਬਾਣੀ ਕਹਿੰਦੀ ਹੈ ਰੋਜ਼-ਰੋਜ਼ ਮਨੁੱਖ ਘਟ ਰਿਹਾ, ਵੱਧ ਨਹੀਂ ਰਿਹਾ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਜਨਮ ਤੇ ਹੋ ਗਿਆ, ਗੱਲ ਖਤਮ, ਹੁਣ ਮਰਨ ਦਿਨ ਚੇਤੇ ਕਰ, ਪਹਿਲਾ ਮਰਨ ਕਬੂਲ।
ਪਹਿਲਾਂ ਮਰਨ ਕਬੂਲ ਕਰਨਾ ਬੜਾ ਔਖਾ ਹੈ, ਜਨਮ ਕਬੂਲ ਹੈ। ਲੋਕੀ ਮਰਦੇ ਦਮ ਤੱਕ ਜਨਮ ਦਿਨ ਮਨਾਉਂਦੇ ਨੇ, ਗੁਰਬਾਣੀ ਦੀ ਦ੍ਰਿਸ਼ਟੀ 'ਚ ਮਹਾਨ ਮੂੜਤਾ ਹੈ। ਜਨਮ ਤੇ ਹੋ ਗਿਆ, ਹੁਣ ਮਰਨ ਦਿਨ ਚੇਤੇ ਕਰੋ। ਔਰ ਪਤਾ ਹੈ ਧਰਮ ਦੀ ਯਾਤਰਾ ਕਿਸ ਦਿਨ ਆਰੰਭ ਹੁੰਦੀ ਹੈ? ਜਿਸ ਦਿਨ ਮਰਨਾ ਯਾਦ ਆਵੇ, ਉਸ ਤੋਂ ਪਹਿਲੇ ਨਹੀਂ। ਚਲੋ ਇਸ ਸੰਬੰਧ ਵਿੱਚ ਮੈਂ ਇੱਕ ਦੋ ਸ਼ਬਦ ਕਹਿ ਵੀ ਦੇਵਾਂ, ਸਮਾਂ ਤੇ ਭਾਵੇਂ ਆਪਣੀ ਚਾਲ ਨਾਲ ਚੱਲ ਰਿਹਾ। ਖਤਰੇ ਤੋਂ ਬਿਨਾਂ, ਭੈ ਤੋਂ ਬਿਨਾਂ ਮਨੁੱਖ ਦਾ ਮਨ ਇਕਾਗਰ ਨਹੀਂ ਆਉਂਦਾ। ਤੁਸੀਂ ਆਖੋਗੇ ਇਹ ਕੀ ਆਖ ਰਿਹਾ ਹੈ? ਠੀਕ ਕਹਿ ਰਿਹਾ। ਧਰਮ ਦੀ ਸਾਧਨਾ ਕਹਿੰਦੇ ਨਾ, ਮਨ ਇਕਾਗਰ ਕਰੋ, ਇਕਾਗਰ ਕਰੋ, ਬਿਨਾਂ ਡਰ ਤੋਂ ਮਨ ਇਕਾਗਰ ਨਹੀਂ ਆਉਂਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਦੀ ਮੈਂ ਵਿਆਖਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪੁਰਬ ਤੇ ਕਰ ਰਿਹਾ ਸੀ, ਗੁਰਦੁਆਰਾ ਸੀਸਗੰਜ ਸਾਹਿਬ, ਪਿਛਲੇ ਸਾਲ ਦੀ ਗੱਲ। ਰੇ ਮਨ ਰਾਮ ਸਿਉ ਕਰ ਪ੍ਰੀਤ, ਗੁਰੂ ਤੇਗ ਬਹਾਦਰ ਸਾਹਿਬ ਵੀ ਕਿਵੇਂ ਪ੍ਰੀਤ ਕਰੀਏ ਉਹਦੇ ਨਾਲ। ਪ੍ਰੀਤ ਪੈਦਾ ਕਰਨ ਦਾ ਸਾਧਨ ਕੀ ਹੈ? ਕਹਿੰਦੇ ਨੇ ਪ੍ਰੀਤ ਹੋ ਜਾਂਦੀ ਹੈ, ਕੀਤੀ ਨਹੀਂ ਜਾਂਦੀ। ਪਿਆਰ ਹੋ ਜਾਂਦਾ ਹੈ, ਕੀਤਾ ਨਹੀਂ ਜਾਂਦਾ। ਤੋ ਆਖਿਰ ਫਿਰ ਵੀ ਪਿਆਰ ਦੇ ਪੈਦਾ ਹੋਣ ਦਾ ਕੋਈ ਨਾ ਕੋਈ ਸਾਧਨ ਤੇ ਹੋਵੇਗਾ, ਕੋਈ ਨਾ ਕੋਈ ਬੀਜ ਤੇ ਹੋਏਗਾ, ਕੋਈ ਨਾ ਕੋਈ ਉਪਰਾਲਾ ਤੇ ਹੋਵੇਗਾ, ਜਿਹਨੂੰ ਰੋਜ਼-ਰੋਜ਼ ਯਾਦ ਕਰੋ, ਯਾਦ ਕਰੋ, ਯਾਦ ਕਰੋ, ਕੀਤੀ ਹੋਈ ਯਾਦ ਇੱਕ ਦਿਨ ਪਿਆਰ ਬਣ ਜਾਂਦੀ ਹੈ। ਮਹਾਰਾਜ ਕਹਿੰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਜ਼ਬਾਨ ਨਾਲ ਉਸਦੇ ਗੀਤ ਉਚਾਰਨ ਕਰੋ ਤੇ ਕੰਨਾਂ ਨਾਲ ਸੁਣੋ। ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਮੈਂ ਹੁਣੇ ਹੀ ਸਰਦਾਰ ਮਨਜੀਤ ਸਿੰਘ ਨੂੰ ਕਿਹਾ ਨਾ, ਜਿਹੜਾ ਉੱਪਰ ਲਿਖਿਆ ਹੋਇਆ ਆਂਦਾ ਹੈ, ਇਹ ਤੇ ਤੁਸੀਂ ਪੜ੍ਹੋਗੇ, ਸੁਣ ਨਹੀਂ ਸਕਦੇ। ਕੀਰਤਨ ਨੂੰ ਪੜ੍ਹਨਾ ਨਹੀਂ, ਕੀਰਤਨ ਨੂੰ ਸੁਣਨਾ ਹੈ। ਗੱਲ ਸਮਝ 'ਚ ਨਹੀਂ ਆਈ? ਧਿਆਨ ਸਾਧਨਾ ਤੋਂ ਅਸੀਂ ਬਹੁਤ ਦੂਰ ਚਲੇ ਗਏ। ਕੀਰਤਨ ਹੋ ਰਿਹਾ ਹੈ, ਅੱਖਾਂ ਮੀਟ ਕੇ ਜਾਂ ਖੋਲ ਕੇ ਧਿਆਨ ਨੂੰ ਅੰਤਰਮੁਖੀ ਕਰੋ, ਸੁਣੋ। ਤੇ ਅੱਖਾਂ ਇੱਥੇ ਟਿਕ ਗਈਆਂ, ਕੀ ਸੁਣੋਗੇ? ਪੜ੍ਹੋਗੇ। ਤੇ ਪੜ੍ਹੀਏ ਜੇਤੇ ਬਰਸ ਪਰ ਬਰਸੀਏ ਜੇਤੇ ਮਾਸ, ਪੜ੍ਹਦੇ ਰਹੋ ਸਾਰੀ ਜ਼ਿੰਦਗੀ। ਖੇਡ ਸੁਣਨ ਨਾਲ ਬਣੇਗੀ। ਸੁਣ ਕੇ ਸ਼ਬਦ ਨੇ ਅੰਦਰ ਜਾਣਾ ਹੈ। ਅੰਮ੍ਰਿਤ ਵੇਲੇ ਬਾਣੀ ਪੜ੍ਹੋ, ਔਰ ਇਸ ਵਾਸਤੇ ਪੜ੍ਹੋ ਕਿ ਪੜ੍ਹਨਾ ਇੱਕ ਦਿਨ ਜਪਣਾ ਹੋ ਜਾਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜੇ ਪੜ੍ਹਨਾ ਜਪਣਾ ਨਹੀਂ ਬਣਿਆ ਤਾਂ ਫਿਰ ਸਾਰੀ ਜ਼ਿੰਦਗੀ ਪੜ੍ਹਦਾ ਰਹੇ, ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਇਹ ਵੀ ਮੈਂ ਅਰਜ਼ ਕਰਾਂ, ਹੁਣੇ ਮੈਂ ਅਰਜ਼ ਕੀਤੀ, 18-18 ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ, ਰੋਜ਼ ਕਰ ਰਹੇ ਨੇ, ਲੜੀਆਂ 'ਚ ਐ ਲੜੀਆਂ ਅਖੰਡ ਪਾਠਾਂ ਦੀਆਂ, ਤੇ 18-18 ਘੰਟੇ ਇੱਕ ਇੱਕ ਪਾਠੀ ਪਾਠ ਕਰ ਰਿਹਾ। ਮੈਂ ਨਹੀਂ ਦੇਖਦਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਹੋਈ ਹੋਵੇ।
ਕੋਈ ਅੰਤਰਾ ਆਇਆ ਹੋਵੇ। ਪੜ੍ਹਨ ਨਾਲ ਕੁਝ ਵੀ ਨਹੀਂ ਹੁੰਦਾ, ਜਪਣ ਨਾਲ ਹੁੰਦਾ। ਜਪਣਾ ਤੇ ਇੱਕ ਮਿੰਟ ਦਾ ਵੀ ਬਦਲ ਕੇ ਰੱਖ ਦੇਗਾ, ਪੜ੍ਹਨਾ ਸਾਰੀ ਜ਼ਿੰਦਗੀ ਦਾ ਵੀ ਨਹੀਂ ਬਦਲੇਗਾ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਵਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਜਾ। ਮਹਾਰਾਜ ਜੀ ਕਹਿੰਦੇ ਨੇ ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਕੰਨਾਂ ਨਾਲ ਉਹਦੇ ਗੁਣਾਂ ਨੂੰ ਸੁਣੋ, ਜ਼ਬਾਨ ਨਾਲ ਉਹਦੇ ਗੁਣਾਂ ਦਾ ਉਚਾਰਨ ਕਰੋ। ਇੱਕ ਦਿਨ ਮਨ ਗੁਣਾਂ ਤੋਂ ਪ੍ਰਭਾਵਿਤ ਹੋ ਜਾਏਗਾ ਤੇ ਯਾਦ ਬਣ ਜਾਏਗਾ, ਪਿਆਰ ਬਣ ਜਾਏਗਾ, ਯਾਦ ਪਿਆਰ ਬਣ ਜਾਏਗੀ। ਪਰ ਕਿਵੇਂ ਗਾਇਨ ਕਰੀਏ, ਪ੍ਰੇਰਨਾ ਕਿੱਥੋਂ ਲਈਏ, ਕਿੱਥੋਂ ਪ੍ਰੇਰਨਾ ਲਈਏ? ਆਪ ਕਹਿੰਦੇ ਬਿਨਾਂ ਇਕਾਗਰ ਕੀਤਿਆਂ ਸੁਣਨਾ ਔਖਾ, ਮਨ ਇਕਾਗਰ ਨਹੀਂ, ਨਹੀਂ ਸੁਣ ਸਕੋਗੇ। ਇਹ ਵੀ ਮੈਂ ਅਰਜ਼ ਕਰਨਾ, ਇਕਾਗਰਤਾ ਤੋਂ ਬਿਨਾਂ ਬੋਲਿਆ ਤੇ ਜਾ ਸਕਦਾ, ਇਕਾਗਰਤਾ ਤੋਂ ਬਿਨਾਂ ਸੁਣਿਆ ਨਹੀਂ ਜਾ ਸਕਦਾ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਇੱਕ ਇੱਕ ਚੀਜ਼ ਵਿੱਚ ਮੈਂ ਇਸ ਵਕਤ ਬਹੁਤ ਸਮਾਂ ਨਾ ਲਾਵਾਂ। ਫਿਰ ਮਨ ਇਕਾਗਰ ਕਿਵੇਂ ਹੋਵੇ? ਖਤਰੇ ਤੋਂ ਬਿਨਾਂ ਮਨ ਇਕਾਗਰ ਨਹੀਂ ਆਉਂਦਾ। ਜੈਸੇ ਨਵੀਂ ਨਵੀਂ ਕਾਰ ਚਲਾਣੀ ਸਿੱਖਣੀ ਹੈ, ਨਵੀਂ ਨਵੀਂ, ਮਨ ਬੜਾ ਇਕਾਗਰ ਹੈ, ਐਨ ਧਿਆਨ ਟਿਕਿਆ ਹੋਇਆ ਇਕਾਗਰ। ਉਹਨੂੰ ਪਤਾ ਹੈ ਧਿਆਨ ਮੇਰਾ ਉਖੜਿਆ ਨਹੀਂ ਤੇ ਗੱਡੀ ਵੀ ਗਈ ਤੇ ਮੈਂ ਵੀ ਗਿਆ, ਪੂਰਾ ਧਿਆਨ। ਪਰ ਜਿਸ ਦਿਨ ਚਲਾਣਾ ਗਿਆਨ ਬਣ ਜਾਂਦਾ ਹੈ, ਧਿਆਨ ਬਿਖਰ ਜਾਂਦਾ ਹੈ। ਇਹ ਦੋ ਨੁਕਤੇ ਬੜੇ ਧਿਆਨ ਨਾਲ ਸੁਣਨਾ। ਗਿਆਨ ਦੇ ਪੂਰੇ ਹੁੰਦਿਆਂ ਧਿਆਨ ਬਿਖਰ ਜਾਂਦਾ ਹੈ। ਗੱਡੀ ਚਲਾਣਾ ਹੁਣ ਗਿਆਨ ਬਣ ਗਿਆ, ਆ ਗਈ ਹੈ, ਹੁਣ ਤੇ ਟੇਪ ਸੁਣਦਾ ਜਾ ਰਿਹਾ ਤੇ ਗੱਡੀ ਚਲਾਈ ਜਾ ਰਿਹਾ, ਹੁਣ ਤੇ ਨਾਲ ਬੈਠੇ ਸਾਥੀ ਨਾਲ ਗੱਪਾਂ ਮਾਰੀ ਜਾਂਦਾ ਤੇ ਗੱਡੀ ਚਲਾਈ ਜਾਂਦਾ। ਹੁਣ ਧਿਆਨ ਬਿਖਰ ਗਿਆ, ਕਿਉਂ? ਗਿਆਨ ਪੂਰਾ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਗਰ ਇੱਕ ਦਫਾ ਧਿਆਨ ਪ੍ਰਭੂ ਦੇ ਨਾਮ ਦੇ ਜੁੜ ਜਾਏ, ਧਿਆਨ ਜ਼ਿੰਦਗੀ ਭਰ ਬਿਖਰਦਾ ਨਹੀਂ ਹੈ। ਕਿਉਂ? ਗਿਆਨ ਕਦੀ ਪੂਰਾ ਨਹੀਂ ਆਉਂਦਾ, ਪੂਰਾ ਨਹੀਂ ਆਉਂਦਾ। ਅਸੀਮ ਹੈ ਪਰਮਾਤਮਾ, ਗਿਆਨ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਤਾਂ ਧਿਆਨ ਵੀ ਵੱਧਦਾ ਜਾ ਰਿਹਾ, ਕਦੀ ਧਿਆਨ ਬਿਖਰਦਾ ਨਹੀਂ ਹੈ। ਤੁਹਾਡੇ ਵਿੱਚੋਂ ਕੋਈ ਧਿਆਨ ਸਾਧਨਾ ਕਰਦੇ ਹੋਣਗੇ, ਦੋ ਨੁਕਤੇ ਪਕੜਦੇ ਜ਼ਰੂਰ ਆਉਣਗੇ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਸੰਸਾਰ ਦਾ ਕੋਈ ਵੀ ਗਿਆਨ, ਧਿਆਨ ਜਦ ਗਿਆਨ ਬਣ ਜਾਂਦਾ ਹੈ, ਧਿਆਨ ਬਿਖਰ ਜਾਂਦਾ ਹੈ। ਗੱਡੀ ਚਲਾਉਣ ਦਾ ਗਿਆਨ ਨਹੀਂ ਹੈ, ਚਲਾ ਰਿਹਾ ਹੈ, ਸਿੱਖ ਰਿਹਾ ਹੈ, ਪੂਰਾ ਧਿਆਨ ਹੈ, ਮੁਕੰਮਲ ਧਿਆਨ ਹੈ, ਕਿਉਂਕਿ ਖਤਰਾ ਹੈ, ਖਤਰਾ ਹੈ। ਪਰ ਜੈਸੇ ਚਲਾਣਾ ਗਿਆਨ ਬਣ ਗਿਆ, ਹੁਣ ਖਤਰਾ ਟਲ ਗਿਆ, ਧਿਆਨ ਬਿਖਰ ਗਿਆ, ਕਿਉਂਕਿ ਗਿਆਨ ਆਪਣੀ ਸੀਮਾ ਤੇ ਪਹੁੰਚ ਗਿਆ, ਜਿਤਨਾ ਗਿਆਨ ਚਲਾਉਣ ਦਾ ਚਾਹੀਦਾ ਸੀ ਮਿਲ ਗਿਆ। ਹੁਣ ਤੇ ਨਾਲ ਦੇ ਸਾਥੀ ਨਾਲ ਗੱਪਾਂ ਮਾਰਦਾ ਗੱਡੀ ਚਲਾ ਰਿਹਾ, ਹੁਣ ਧਿਆਨ ਨਹੀਂ।
ਖਤਰੇ ਤੋਂ ਬਿਨਾਂ ਧਿਆਨ ਦੀ ਇਕਾਗਰਤਾ ਨਹੀਂ ਰਹਿੰਦੀ। ਸੰਸਾਰ ਦਾ ਕੋਈ ਵੀ ਕੰਮ ਅਗਰ ਉਹਦੇ ਜਿਤਨਾ ਜ਼ਿਆਦਾ ਖਤਰਾ ਹੈ, ਧਿਆਨ ਉਤਨਾ ਹੀ ਇਕਾਗਰ ਹੋਵੇਗਾ। ਨਵੀਂ ਨਵੀਂ ਸਾਈਕਲ ਚਲਾਣੀ ਸਿੱਖਣੀ ਹੈ, ਪੂਰਾ ਧਿਆਨ। ਪਰ ਜਦ ਗਿਆਨ ਬਣ ਗਿਆ, ਹੁਣ ਤੇ ਪੈਡਲ ਮਾਰ ਕੇ ਚਲਾਈ ਜਾਂਦਾ, ਹੱਸੀ ਜਾਂਦਾ, ਨਾਲ ਦੇ ਸਾਥੀ ਨਾਲ ਗੱਪਾਂ ਮਾਰੀ ਜਾਂਦਾ। ਧਿਆਨ ਬਿਖਰ ਗਿਆ, ਕਿਉਂ? ਖਤਰਾ ਬਿਖਰ ਗਿਆ। ਖਤਰਾ ਬਣਿਆ ਹੋਇਆ ਹੈ ਤਾਂ ਧਿਆਨ ਟਿਕਿਆ ਹੋਇਆ ਹੈ ਔਰ ਗਿਆਨ ਵੱਧਦਾ ਜਾਏਗਾ। ਇਹਦੇ ਉੱਤੇ ਮੈਂ 5-4 ਦਿਨ ਬੋਲਿਆ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ। 2-4 ਮਿੱਤਰਾਂ ਦੀਆਂ ਵੱਡੀਆਂ ਵੱਡੀਆਂ ਚਿੱਠੀਆਂ ਮੈਨੂੰ ਕਮਰੇ 'ਚ ਆਈਆਂ ਵੀ ਗਿਆਨੀ ਜੀ, ਨਾਮ ਜਪਣ ਲੱਗਿਆਂ ਕਿਹੜਾ ਖਤਰਾ ਪੈਦਾ ਕਰੀਏ, ਪਹਿਲੇ ਇਹ ਦੱਸੋ, ਕਿਉਂਕਿ ਤਾਰਕਿਕ ਲੋਕ ਵੀ ਤੇ ਹੁੰਦੇ ਨੇ ਨਾ। ਬਾਣੀ ਪੜ੍ਹਨ ਲੱਗਿਆਂ ਪਹਿਲੇ ਕਿਹੜਾ ਖਤਰਾ ਪੈਦਾ ਕਰੀਏ, ਕਿਉਂਕਿ ਕਾਰ ਚਲਾਣੀ ਨਵੀਂ ਨਵੀਂ ਸਿੱਖਣੀ ਹੈ ਤੇ ਖਤਰਾ ਤੇ ਹੈ। ਅਗਰ ਧਿਆਨ ਹਟਿਆ ਤਾਂ ਕਾਰ ਵੀ ਗਈ ਤੇ ਮੈਂ ਵੀ ਗਿਆ। ਸਕੂਟਰ ਚਲਾਣਾ ਨਵਾਂ ਨਵਾਂ ਸਿੱਖਣਾ ਹੈ, ਮੋਟਰ ਚਲਾਣੀ ਨਵੀਂ ਨਵੀਂ ਸਿੱਖਣੀ ਹੈ, ਪੂਰਾ ਧਿਆਨ, ਕਿਉਂਕਿ ਧਿਆਨ ਨਹੀਂ ਤਾਂ ਮੋਟਰਸਾਈਕਲ ਵੀ ਗਈ ਤੇ ਮੈਂ ਵੀ ਗਿਆ, ਖਤਰਾ ਹੈ। ਕਹਿਣ ਲੱਗੇ ਨਾਮ ਜਪਣਾ, ਤੁਸੀਂ ਕਹਿੰਦੇ ਖਤਰੇ ਤੋਂ ਬਿਨਾਂ ਧਿਆਨ ਟਿਕਦਾ ਨਹੀਂ, ਤਾਂ ਕਿਹੜਾ ਖਤਰਾ ਪੈਦਾ ਕਰੀਏ? ਫਿਰ ਮੈਨੂੰ ਉੱਥੇ 6ਵੇਂ ਦਿਨ ਬੋਲਣਾ ਪਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਸੇ ਹੀ ਸ਼ਬਦ ਦੇ ਆਧਾਰ ਤੇ। ਖਤਰਾ ਪੈਦਾ ਕਰਨ ਦੀ ਲੋੜ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਖਤਰਾ ਹਰ ਵਕਤ ਬਣਿਆ ਹੋਇਆ ਹੈ, ਬਣਿਆ ਹੋਇਆ ਹੈ ਔਰ ਹਰ ਇੱਕ ਤੇ ਬਣਿਆ ਹੋਇਆ ਹੈ। ਕਿਹੜਾ? ਇਸ ਸ਼ਬਦ ਦੀਆਂ ਅਗਲੀਆਂ ਪੰਕਤੀਆਂ। ਕਾਲ ਬਿਆਲ ਜਿਉ ਪਰ ਉਹ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਜਾਲ, ਕਾਲ ਦਾ ਸੱਪ ਤੇਰੇ ਸਿਰ ਤੇ ਮੰਡਲਾ ਰਿਹਾ ਹੈ ਔਰ ਨਿਰਾ ਸਿਰ ਤੇ ਹੀ ਨਹੀਂ ਮੰਡਲਾ ਰਿਹਾ, ਉਹਨੇ ਮੂੰਹ ਵੀ ਅੱਡਿਆ ਹੋਇਆ ਹੈ। ਮੁਖ ਪਸਾਰੇ ਮੀਤ, ਉਹਨੇ ਆਪਣਾ ਮੂੰਹ ਵੀ ਖੋਲ ਕੇ ਰੱਖਿਆ ਹੈ। ਫਿਰ ਅੱਗੇ ਸਤਿਗੁਰੂ ਕਹਿੰਦੇ ਨੇ ਆਜ ਕਾਲ ਫੁਨ ਤੋਹੇ ਗਰਸ ਹੈ, ਅੱਜ ਜਾਂ ਕੱਲ ਇਹਨੇ ਤੈਨੂੰ ਡੰਗ ਮਾਰਨਾ ਹੈ। ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਇਹ ਆਪਣੇ ਦਿਲ ਦੇ ਸਮਝ ਕੇ ਰੱਖ, ਇਹ ਜਿਹੜਾ ਮੂੰਹ ਅਡਿਆ ਹੋਇਆ ਇਸਨੇ ਅੱਜ ਜਾਂ ਕੱਲ ਇਹਨੇ ਮੈਨੂੰ ਡੰਗ ਮਾਰਨਾ ਹੈ। ਸ਼ਿਵ ਜੀ ਨੇ ਬੜਾ ਸੋਹਣਾ ਪ੍ਰਤੀਕ ਚੁਣਿਆ, ਮਹਾਯੋਗੀ ਹੋਇਆ ਆਪਣੇ ਸਮੇਂ 'ਚ। ਇਹ ਤਨ ਤੇ ਰੋਜ਼ ਸਵੇਰੇ ਰਾਖ ਮਲ ਲੈਂਦਾ ਸੀ ਤੇ ਗਲੇ ਦੇ ਸੱਪ ਪਾ ਲੈਂਦਾ ਸੀ 2-3 ਫਨੀਅਰ ਨਾਗ।
ਲੋਕੀ ਆਉਂਦੇ ਸਨ ਮੱਥਾ ਟੇਕਣ। ਹੁਣ ਬੋਲ ਬੋਲ ਕੇ ਸਮਝਾਣਾ ਪਏ ਸਾਰਾ ਦਿਨ, ਕਿਉਂਕਿ ਸਾਰਾ ਦਿਨ ਸੰਗਤਾਂ ਨੇ ਆਣਾ, ਸ਼ਰਧਾਲੂਆਂ ਨੇ ਆਣਾ, ਬੰਦਾ ਥੱਕ ਜਾਂਦਾ। ਉਹਨੇ ਪ੍ਰਤੀਕ ਚੁਣ ਲਿਆ ਸੀ। ਹਰ ਇੱਕ ਦੇ ਗਲ ਵਿੱਚ ਸੱਪ ਮੰਡਲਾ ਰਿਹਾ ਹੈ, ਕਾਲ ਦਾ ਸੱਪ, ਔਰ ਮੂੰਹ ਵੀ ਅਟਿਆ ਹੋਇਆ ਹੈ। ਇੱਕ ਦਿਨ ਡੰਗ ਮਾਰੇਗਾ ਔਰ ਇੰਜ ਹੋ ਜਾਓਗੇ ਜਿਵੇਂ ਮੈਂ ਰਾਖ ਮੱਲੀ ਹੋਈ ਹੈ, ਰਾਖ ਹੋ ਜਾਓਗੇ, ਖਾਕ ਹੋ ਜਾਓਗੇ। ਉਹਨੇ ਪ੍ਰਤੀਕ ਬਣਾਇਆ ਸੀ, ਮੈਨੂੰ ਵੇਖੋ ਇਹੀ ਕੁਝ ਹੋ ਜਾਓਗੇ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਮਮ ਸਰ ਮੂਏ ਅਜ਼ਰਾਈਲ ਗ੍ਰਿਫਤੇ ਕਸ ਹੇਚ ਨਦਾਨੀ। ਮੇਰੇ ਕੇਸਾਂ ਨੂੰ ਅਜ਼ਰਾਈਲ ਨੇ ਪਕੜਿਆ। ਸਾਡੇ ਵਿੱਚ ਕਹਿੰਦੇ ਨੇ ਜਮਾ ਨੇ ਪਕੜਿਆ। ਜਬ ਜਮ ਆਏ ਕੇਸ ਗਏ ਪਟਕੇ। ਮੁਸਲਮਾਨ ਇਸਲਾਮੀ ਦੁਨੀਆ 'ਚ ਕਿਹਾ ਜਾਂਦਾ ਹੈ ਅਜ਼ਰਾਈਲ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਿਲੰਗ ਰਾਗ ਦੇ ਸ਼ਬਦ ਵਿੱਚ ਅਜ਼ਰਾਈਲ ਸ਼ਬਦ ਵਰਤਿਆ, ਫਾਰਸੀ ਦਾ ਸ਼ਬਦ ਹੈ। ਜਬ ਅਜ਼ਰਾਈਲ ਗ੍ਰਿਫਤ ਨੇ, ਮਮ ਸਰ ਮੋਏ ਅਜ਼ਰਾਈਲ ਗ੍ਰਿਫਤੇ ਕਸ ਹੇਚ ਨਦਾਨੀ। ਮੇਰੇ ਸਿਰ ਦੇ ਕੇਸਾਂ ਨੂੰ ਅਜ਼ਰਾਈਲ ਨੇ ਪਕੜਿਆ, ਮੌਤ ਦਾ ਦੇਵਤਾ ਮੰਨਦੇ ਨੇ। ਮਹਾਰਾਜ ਕਹਿੰਦੇ ਨੇ ਇਹ ਸੱਪ ਤੇ ਹਰ ਇੱਕ ਦੇ ਸਿਰ ਤੇ ਮੰਡਲਾ ਰਿਹਾ ਹੈ, ਖਤਰਾ ਤੇ ਬਣਿਆ ਹੋਇਆ, ਹਰ ਵਕਤ ਬਣਿਆ ਹੋਇਆ। ਖਤਰਾ ਪੈਦਾ ਕਰਨ ਦੀ ਲੋੜ ਨਹੀਂ, ਖਤਰਾ ਹੈ। ਇਸ ਵਾਸਤੇ ਦੋ ਨੁਕਤੇ ਹੋਰ ਬੜੇ ਧਿਆਨ ਨਾਲ ਸੁਣ ਲੈਣਾ। ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਭਗਵਾਨ ਦੇ ਗਿਆਨ ਕਰਕੇ ਭਗਵਾਨ ਦੇ ਮਾਰਗ ਤੇ ਕੋਈ ਨਹੀਂ ਚੱਲਦਾ। ਕਿਉਂ? ਭਗਵਾਨ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ, ਉਸ ਤੋਂ ਪਹਿਲੇ ਨਹੀਂ ਮਿਲਦਾ। ਇਹ ਨਹੀਂ ਕਿ ਗਿਆਨ ਪਹਿਲੇ ਮਿਲ ਗਿਆ ਤੇ ਭਗਵਾਨ ਬਾਅਦ ਵਿੱਚ ਮਿਲੇਗਾ, ਜਾਂ ਭਗਵਾਨ ਪਹਿਲੇ ਮਿਲ ਗਿਆ ਤੇ ਗਿਆਨ ਬਾਅਦ ਵਿੱਚ ਮਿਲੇਗਾ, ਕਤਈ ਨਹੀਂ, ਦੋਵੇਂ ਇਕੱਠੇ ਮਿਲਦੇ ਨੇ। ਇਹਦੇ ਉੱਤੇ ਮੈਂ ਉਦਾਹਰਣ ਦੇਣਾ ਹੁੰਦਾ, ਕੋਈ ਬੰਦਾ ਇੰਜ ਆਖੇ ਸੂਰਜ ਤੇ ਸਿਰ ਤੇ ਖੜਾ ਹੈ, ਪਰ ਕਮਾਲ ਦੀ ਗੱਲ ਚਾਨਣਾ ਤੇ ਹੈ ਹੀ ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਪਰ ਕੋਈ ਇਹ ਆਖੇ ਧੁੱਪ ਤੇ ਬੜੀ ਨਿਕਲੀ ਹੈ, ਚਾਨਣਾ ਤੇ ਬੜਾ ਹੈ, ਪਰ ਸੂਰਜ ਤੇ ਹੈ ਹੀ ਕੋਈ ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਸੂਰਜ ਹੈ ਤਾਂ ਚਾਨਣਾ ਵੀ ਹੈ, ਚਾਨਣਾ ਹੈ ਤਾਂ ਸੂਰਜ ਵੀ ਹੈ, ਭਗਵਾਨ ਹੈ ਤਾਂ ਗਿਆਨ ਵੀ ਹੈ, ਗਿਆਨ ਹੈ ਤਾਂ ਭਗਵਾਨ ਹੈ, ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਇਹ ਦੋਵੇਂ ਇਕੱਠੇ ਪ੍ਰਗਟ ਹੋਵਨ, ਕਿਉਂਕਿ ਗਿਆਨ ਇਹ ਅਕਸ਼ਰੀ ਗਿਆਨ ਹੈ ਜੋ ਮੈਂ ਤੁਹਾਨੂੰ ਸੁਣਾ ਰਿਹਾ, ਅਨੁਭਵੀ ਗਿਆਨ ਨਹੀਂ ਹੈ। ਅਨੁਭਵੀ ਗਿਆਨ ਭਗਵਾਨ ਦੇ ਨਾਲ ਹੀ ਪ੍ਰਗਟ ਹੁੰਦਾ, ਜਿਹਨੂੰ ਬ੍ਰਹਮ ਗਿਆਨ ਕਹਿੰਦੇ ਨੇ। ਜ਼ਿੰਦਗੀ ਬਦਲ ਜਾਂਦੀ ਹੈ। ਮਹਾਰਸ, ਮਹਾ ਆਨੰਦ, ਮਹਾ ਖੇੜਾ, ਇਹ ਬਾਕੀ ਸਭ ਅਕਸ਼ਰੀ ਗਿਆਨ ਹੈ। ਇਹਦੇ ਨਾਲ ਜ਼ਿੰਦਗੀ ਚੱਲਦੀ ਹੈ, ਚਲਾਈ ਜਾ ਸਕਦੀ ਹੈ, ਸਤਸੰਗ ਕੀਤੇ ਜਾ ਸਕਦੇ ਨੇ, ਜ਼ਿੰਦਗੀ ਬਦਲਦੀ ਨਹੀਂ ਹੈ, ਬਦਲਦੀ ਅਨੁਭਵੀ ਗਿਆਨ ਨਾਲ।
ਅਨੁਭਵੀ ਗਿਆਨ ਤੇ ਭਗਵਾਨ ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਤਾਂ ਫਿਰ ਪ੍ਰੇਰਣਾ ਕਿੱਥੋਂ ਲਈਏ? ਕਿੱਥੋਂ ਪ੍ਰੇਰਣਾ ਲਈਏ? ਪ੍ਰੇਰਣਾ ਮੌਤ ਤੋਂ ਲੈਣੀ ਪਏਗੀ, ਹੋਰ ਕੁਝ ਨਹੀਂ। ਮਹਾਰਾਜ ਕਹਿੰਦੇ ਰੱਬ ਨੂੰ ਤੂੰ ਬਾਅਦ ਦੇ ਚ ਕਬੂਲ, ਪਹਿਲਾਂ ਮਰਨ ਕਬੂਲ। ਛੱਡ ਰੱਬ ਦੀ ਗੱਲ, ਬਾਅਦ ਵਿੱਚ ਦੇਖਾਂਗੇ, ਪਹਿਲੇ ਮਰਨਾ ਕਬੂਲ ਕਰ, ਪਹਿਲਾਂ ਮਰਨ ਕਬੂਲ। ਪਰਮਾਤਮਾ ਨੂੰ ਕਬੂਲ ਕਰਨ ਤੋਂ ਪਹਿਲੇ ਮਰਨਾ ਕਬੂਲ ਕਰ ਲੈ, ਤੇ ਜੇ ਮਰਨ ਨੂੰ ਕਬੂਲ ਕਰ ਲਿਆ ਤੇ ਮਰਨਾ ਦਿਖਾਈ ਵੀ ਦੇਵੇ, ਉਮੀਦ ਨਹੀਂ ਇਹ ਮਨੁੱਖ ਕ੍ਰੋਧ ਕਰ ਸਕੇ, ਲੋਭ ਕਰ ਸਕੇ, ਅਨਰਥ ਕਰ ਸਕੇ, ਜੈਲਸੀ ਕਰ ਸਕੇ ਜਾਂ ਕੋਈ ਹੋਰ ਅਸ਼ੁਭ ਕਰਮ ਕਰ ਸਕੇ, ਕਰ ਹੀ ਨਹੀਂ ਸਕਦਾ। ਮੌਤ ਇਸ ਦੇ ਹਿਰਦੇ ਨੂੰ ਸ਼ੁੱਧ ਕਰ ਦੇਗੀ, ਇਹਨੂੰ ਪ੍ਰਭੂ ਦੇ ਮਾਰਗ ਤੇ ਚਲਾ ਦੇਗੀ। ਮੌਤ ਦੇ ਗਿਆਨ ਕਰਕੇ ਮਨੁੱਖ ਭਗਵਾਨ ਦੇ ਮਾਰਗ ਤੇ ਚੱਲਦਾ ਹੈ, ਭਗਵਾਨ ਦੇ ਗਿਆਨ ਕਰਕੇ ਕੋਈ ਭਗਵਾਨ ਦੇ ਮਾਰਗ ਤੇ ਨਹੀਂ ਚੱਲਦਾ। ਤੋ ਭਗਤ ਕਬੀਰ ਕਹਿੰਦੇ ਨੇ, ਹੇ ਪ੍ਰਭੂ ਸਮਝ ਆ ਗਏ, ਸੰਸਾਰ ਤੋਂ ਦੋ ਰੰਗੀ ਬਣਾਇਆ, ਮੈਨੂੰ ਨਹੀਂ ਚਾਹੀਦਾ, ਮੈਨੂੰ ਇਹ ਜਨਮ ਹੀ ਨਹੀਂ ਚਾਹੀਦਾ, ਕਿਉਂ ਨਾਲ ਮਰਨ ਹੈ। ਮੈਨੂੰ ਇਹ ਸੁੱਖ ਹੀ ਨਹੀਂ ਚਾਹੀਦਾ, ਕਿਉਂਕਿ ਨਾਲ ਦੁੱਖ ਹੈ। ਨਾਮਦੇਵ ਕਹਿੰਦੇ ਨੇ ਪ੍ਰਭੂ ਦੋਵੇਂ ਹੀ ਕਬੂਲ ਨੇ ਸਾਨੂੰ, ਸਾਨੂੰ ਦਿਨ ਵੀ ਕਬੂਲ, ਰਾਤ ਵੀ ਕਬੂਲ, ਸਾਨੂੰ ਜਨਮ ਵੀ ਕਬੂਲ, ਸਾਨੂੰ ਮਰਨ ਵੀ। ਇਹ ਭਗਤਾਂ ਦੇ ਢੰਗ ਨੇ। ਤੇ ਸੰਸਾਰੀ ਨਹੀਂ ਪ੍ਰਭੂ, ਸਾਨੂੰ ਜਨਮ ਕਬੂਲ ਹੈ, ਮਰਨ ਨਹੀਂ। ਜਵਾਨੀ ਕਬੂਲ ਹੈ, ਬੁਢੇਪਾ ਨਹੀਂ। ਸ਼ਾਇਦ ਮੈਂ ਤੁਹਾਨੂੰ ਸੁਣਾਇਆ ਕਿ ਨਹੀਂ, ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਨਾ, ਮੈਨੂੰ ਨਾਲ ਜੋ ਚੱਲਦਾ ਸਾਥੀ ਇੰਡੀਆ ਦੇ ਵਿੱਚ ਰਾਗੀ ਹੈ, ਹੁਣ ਜ਼ਰਾ ਬਹੁਤ ਬਜ਼ੁਰਗ ਹੋ ਗਿਆ, ਗਿਆਨੀ ਕਲਿਆਣ ਸਿੰਘ, ਉਹ ਯਾਦ ਆ ਜਾਂਦਾ ਹੈ। ਇੰਡੀਆ ਦੇ ਜਦ ਰੇਲਵੇ ਦੇ ਸੀਟਾਂ ਬੁੱਕ ਕਰਾਉਣੀਆਂ ਹੋਣ ਤੇ ਆਪਣੀ ਉਮਰ ਵੀ ਲਿਖਣੀ ਪੈਂਦੀ ਹੈ ਉੱਥੋਂ ਦੇ ਰੇਲਵੇ ਲਾਅ ਦੇ ਮੁਤਾਬਕ। ਤੇ ਮੈਂ 10-15 ਸਾਲ ਤੋਂ ਦੇਖ ਰਿਹਾ ਸੀ, ਉਹ ਆਪਣੀ ਉਮਰ 60 ਸਾਲ ਲਿਖਾਉਂਦੇ ਸਨ, 60। ਤੇ ਫਿਰ ਮੈਂ ਇੱਕ ਦਿਨ ਪੁੱਛ ਲਿਆ, ਅੰਮ੍ਰਿਤਸਰ ਦੀ ਗੱਲ, ਗੋਲਡਨ ਟੈਂਪਲ ਐਕਸਪ੍ਰੈਸ ਤੇ ਇਹਨਾਂ ਨੇ ਸਾਰਿਆਂ ਨੇ ਬੰਬੇ ਜਾਣਾ ਸੀ, ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਏਜ ਜਿਹੜੀ ਹੈ ਨਾ ਉਹ 60 ਸਾਲ ਲਿਖੀ। ਮੈਂ ਕਿਹਾ ਗਿਆਨੀ ਜੀ, ਜੇ ਮੈਂ ਭੁੱਲਦਾ ਨਹੀਂ ਤੇ ਮੈਨੂੰ ਅੰਦਾਜ਼ਨ 10-15 ਸਾਲ ਹੋ ਗਏ ਨੇ ਦੇਖਦੇ ਆ, ਤੁਸੀਂ 60 ਹੀ ਲਿਖਦੇ ਹੋ। ਕਹਿੰਦੇ 60 ਹੀ ਠੀਕ ਹੈ, ਬਿਲਕੁਲ ਠੀਕ ਹੈ, ਇੱਕੋ ਹੀ ਬਚਨ ਠੀਕ ਹੈ, ਕੀ ਵਧਾਣੇ ਤੁਹਾਨੂੰ, ਸਾਨੂੰ ਬੁੱਢਾ ਕਹੋਗੇ, ਅਸੀਂ ਠੀਕ ਹਾਂ, 60 ਸਾਲ ਦੇ ਹੀ ਠੀਕ ਹਾਂ। 15 ਸਾਲ ਤੋਂ 60 ਲਿਖੀ ਜਾ ਰਹੇ ਸਨ। ਫਿਰ ਮੈਨੂੰ ਇੱਕ ਸਮਝ ਮਿਲੀ, ਬਹੁਤ ਸਾਰੇ ਲੋਕ ਆਪਣੀ ਉਮਰ ਘਟਾ ਕੇ ਬਿਆਨ ਕਰਦੇ ਨੇ ਜਾਂ ਘਟਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਗੁਸਤਾਖੀ ਮਾਫ। ਜੇ 70 ਦੇ ਨੇ ਤੇ 60 ਦੱਸਣਗੇ, 60 ਦੇ ਨੇ ਤੇ 50 ਦੱਸਣਗੇ, 50 ਦੇ ਨੇ ਤੇ 40 ਦੱਸਣਗੇ, 40 ਦੇ ਨੇ ਤੇ 30 ਦੱਸਣਗੇ। ਬੀਬੀਆਂ 30 ਤੋਂ ਅੱਗੇ ਉੱਕੀ ਨਹੀਂ ਜਾਂਦੀਆਂ, ਉੱਕੀ ਨਹੀਂ ਜਾਂਦੀਆਂ, ਇੱਥੇ ਹੀ ਰੁਕਦੀਆਂ। ਮੈਂ ਐਸਾ ਦੇਖਿਆ, ਇਹ ਹਕੀਕਤ ਹੈ, ਇੱਕ ਸਚਾਈ ਹੈ। ਕਿਉਂ? ਜਵਾਨੀ ਕਬੂਲ ਹੈ, ਬੁਢੇਪਾ ਨਹੀਂ।
ਜਨਮ ਕਬੂਲ ਹੈ, ਮਰਨ ਨਹੀਂ, ਸੁੱਖ ਕਬੂਲ ਹੈ, ਦੁੱਖ ਨਹੀਂ। ਤੇ ਕੌਣ ਦੱਸੇ, ਪ੍ਰਭੂ ਨੇ ਬਣਾਈ ਦੋ ਇਕੱਠੇ ਨੇ, ਕਿਸ ਤਰ੍ਹਾਂ ਕਰੋਗੇ? ਫਿਰ ਕੀ ਹੋਵੇਗਾ? ਸੁੱਖ ਆਇਆ, ਥੋੜੀ ਜਿਹੀਆਂ ਖੁਸ਼ੀਆਂ ਮਨਾ ਲਓਗੇ, ਫਿਰ ਜਿਤਨੀਆਂ ਖੁਸ਼ੀ ਨੇ ਉਹ ਦੁੱਖ ਦੇ ਵਿੱਚ ਬਦਲ ਜਾਣਗੇ, ਕੋਈ ਦੁੱਖ ਆਏਗਾ। ਜਨਮ ਮਰਨ ਦੇ ਚ ਬਦਲੇਗਾ, ਜਵਾਨੀ ਬੁਢੇਪੇ 'ਚ ਬਦਲੇਗੀ। ਇਹ ਤੇ ਸਿਲਸਿਲਾ ਇਸ ਤਰ੍ਹਾਂ ਦਾ ਬਣਾਇਆ ਹੈ ਪ੍ਰਭੂ ਨੇ। ਇਹ ਖਿੜਿਆ ਹੋਇਆ ਫੁੱਲ ਮੁਰਝਾਏਗਾ। ਇਹ ਦੋਵੇਂ ਇਕੱਠੇ ਨੇ, ਹਰ ਵਕਤ ਇਕੱਠੇ ਨੇ। ਮਹਾਰਾਜ ਕਹਿੰਦੇ ਦੂਜਾ ਲੱਛਣ ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰ ਨੇ। ਲੱਛਣ 6 ਨੇ। ਹੁਣ ਮੈਂ ਆਖਰੀ ਅਰਥ ਕਰਦਾ ਖੁਲਾਸਾ, ਫਿਰ ਦੁਬਾਰਾ ਤੁਹਾਡਾ ਨਦੀ ਨਾਉ ਸੰਜੋਗੀ ਮੇਲਾ ਜੋ ਬਣੇਗਾ ਮੈਂ ਕਰਾਂਗਾ। ਮਹਾਰਾਜ ਅੱਗੇ ਕਹਿੰਦੇ ਨੇ ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਉਹਦੀ ਦਇਆ ਸਾਰਿਆਂ ਤੇ ਆਉਂਦੀ ਹੈ, ਵਿਤਕਰਿਆਂ ਤੋਂ ਰਹਿਤ। ਹਰ ਵਕਤ ਉਸ ਦਾ ਹਿਰਦਾ ਦਇਆ ਨਾਲ ਭਰਿਆ ਰਹਿੰਦਾ ਹੈ। ਸੇਵਾ ਕਰਕੇ ਉਸ ਨੂੰ ਖੁਸ਼ੀ ਮਿਲਦੀ ਹੈ, ਸੇਵਾ ਦਇਆ ਤੋਂ ਨਿਕਲਦੀ ਹੈ। ਉਹ ਸੇਵਾ ਕਰਨ ਲਈ ਸੇਵਾ ਨਹੀਂ ਕਰਦਾ, ਉਹਦੀ ਦਇਆ ਤੋਂ ਸੇਵਾ ਨਿਕਲਦੀ ਹੈ, ਜਿਵੇਂ ਫੁੱਲਾਂ ਤੋਂ ਮਹਿਕ ਨਿਕਲਦੀ ਹੈ। ਉਹ ਸੇਵਾ ਕਰਦਾ ਨਹੀਂ, ਉਸ ਤੋਂ ਸੇਵਾ ਹੁੰਦੀ ਹੈ। ਦੋਹਾਂ 'ਚ ਅੰਤਰਾ ਸਮਝ ਲੈਣਾ। ਉਹ ਸੇਵਾ ਕਰਦਾ ਨਹੀਂ ਹੈ, ਸੇਵਾ ਉਸ ਤੋਂ ਹੁੰਦੀ ਹੈ। ਉਸ ਤੋਂ ਇਸ ਤਰ੍ਹਾਂ ਨਿਕਲਦੀ ਹੈ ਜਿਵੇਂ ਫੁੱਲਾਂ ਦੇ ਚੋਂ ਸੁਹੱਪਣ ਨਿਕਲਦਾ ਹੈ, ਜਿਵੇਂ ਫੁੱਲਾਂ ਦੇ ਚੋਂ ਮਹਿਕ ਨਿਕਲਦੀ ਹੈ। ਇਹ ਉਹਦਾ ਤੀਜਾ ਲੱਛਣ ਹੈ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ। ਕਿਉਂ? ਉਹਦੇ 'ਚ ਉਸ ਨੂੰ ਇਤਨਾ ਰਸ ਤੇ ਆਨੰਦ ਆ ਜਾਂਦਾ ਹੈ, ਉਹਦੇ ਨਾਲ ਉਹਦੀ ਭੋਜਨ ਦੀ ਮਿਕਦਾਰ ਘਟ ਜਾਂਦੀ ਹੈ।